ਖਬਰ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਫ਼ਤਹਿਗੜ੍ਹ ਤੋਂ ਹੈ, ਜਿੱਥੇ ਕਿ ਬੀਤੀ ਰਾਤ ਇੱਕ ਘਰ 'ਚ ਜਦੋਂ police ਪਾਰਟੀ ਇੱਕ ਮਾਮਲੇ ਦੇ ਸਬੰਧ 'ਚ raid ਕਰਨ ਗਈ ਤਾਂ ਉੱਥੇ police ਦੇ ਨਾਲ ਹੀ ਸ਼ਿਕਾਇਤਕਰਤਾ ਪਤੀ ਪਤਨੀ ਵੀ ਮੌਕੇ ਤੇ ਪਹੁੰਚ ਗਏ ਤੇ ਘਰ 'ਚ ਹੰਗਾਮਾ ਕਰ ਦਿੱਤਾ। ਹਾਲਾਂਕਿ police ਵੱਲੋਂ ਉਹਨਾਂ ਨੂੰ ਉੱਥੋਂ ਵਾਪਸ ਤਾਂ ਭੇਜ ਦਿੱਤਾ ਗਿਆ, ਪਰੰਤੂ ਪਰਿਵਾਰ ਮੁਤਾਬਕ ਘਰ 'ਚ ਦਾਖਲ ਹੋਈ ਮਹਿਲਾ ਵੱਲੋਂ ਘਰ 'ਚ ਤੋੜ ਭੰਨ ਵੀ ਕੀਤੀ ਗਈ ਹੈ ਤੇ ਗਾਲਾਂ ਤੱਕ ਵੀ ਕੱਢੀਆਂ ਗਈਆਂ ਨੇ। ਘਰ 'ਚ ਮੌਜੂਦ ਬਜ਼ੁਰਗ ਮਹਿਲਾ ਭਜਨ ਅੱਜ ਥਾਣਾ ਪੁਰਹੀਰਾਂ 'ਚ ਸ਼ਿਕਾਇਤ ਦੇਣ ਲਈ ਪਹੁੰਚੀ ਸੀ ਤੇ police ਪਾਸੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ police ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਇਨਸਾਫ ਨਾ ਦਿੱਤਾ ਤਾਂ ਉਹ ਆਤਮ ਹੱਤਿਆ ਕਰ ਲਵੇਗੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਜ਼ੁਰਗ ਮਹਿਲਾ ਭਜਨ ਨੇ ਦੱਸਿਆ ਕਿ ਬੀਤੀ ਰਾਤ ਉਹ ਘਰ 'ਚ ਆਪਣੀ ਨੂੰਹ ਅਤੇ ਪੋਤੀਆਂ ਨਾਲ ਮੌਜੂਦ ਸੀ ਤੇ ਇਸ ਦੌਰਾਨ ਘਰ 'ਚ police ਪਾਰਟੀ ਆਈ, ਜੋ ਕਿ ਉਸ ਦੇ ਪੁੱਤ ਸੁਖਵਿੰਦਰ ਦੀ ਭਾਲ ਕਰ ਰਹੀ ਸੀ, ਕਿਉਂਕਿ ਸੁਖਵਿੰਦਰ ਉੱਤੇ ਇੱਕ ਮਾਮਲਾ ਦਰਜ ਹੈ। ਉਹਨਾਂ ਦੱਸਿਆ ਕਿ police ਦੇ ਨਾਲ ਹੀ ਮਾਮਲਾ ਦਰਜ ਕਰਵਾਉਣ ਵਾਲੇ ਪਤੀ ਪਤਨੀ ਵੀ ਘਰ ਅੰਦਰ ਦਾਖਲ ਹੋ ਗਏ ਤੇ ਘਰ 'ਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਤੇ ਘਰ ਦੇ ਸ਼ੀਸ਼ੇ ਵੀ ਭੰਨੇ। ਬਜ਼ੁਰਗ ਮਹਿਲਾ ਨੇ ਦੋਸ਼ ਲਾਇਆ ਕਿ ਉਕਤ ਮਹਿਲਾ ਵੱਲੋਂ ਉਹਨਾਂ ਨਾਲ ਕਾਫੀ ਜ਼ਿਆਦਾ ਬਦਤਮੀਜ਼ੀ ਕੀਤੀ ਗਈ ਤੇ ਗਲੀ 'ਚ ਗਾਲੀ ਗਲੋਚ ਵੀ ਕੀਤਾ ਗਿਆ, ਜਿਸ ਦੀ ਕਿ ਉਹਨਾਂ ਕੋਲ ਬਕਾਇਦਾ cctv video ਵੀ ਮੌਜੂਦ ਹੈ। ਇਸ ਮੌਕੇ ਪੀੜਤ ਮਹਿਲਾ ਨੇ police ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ police ਨੇ ਉਕਤ ਪਤੀ ਪਤਨੀ ਵਿਰੁੱਧ ਮਾਮਲਾ ਦਰਜ ਨਾ ਕੀਤਾ ਤਾਂ ਉਸ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਵੇਗੀ, ਜਿਸ ਦੀ ਸਾਰੀ ਜ਼ਿੰਮੇਵਾਰੀ police ਪ੍ਰਸ਼ਾਸਨ ਦੀ ਹੋਵੇਗੀ। ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦਿਆਂ ਥਾਣਾ ਪੁਰਹੀਰਾ ਦੇ ਐਸਐਚਓ ਸਤਪਾਲ ਸਿੰਘ ਦਾ ਕਹਿਣਾ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਕਿਸੇ ਵੀ ਮੁਦਈ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ police ਪਾਰਟੀ ਦੇ ਨਾਲ ਕਿਸੇ ਦੇ ਘਰ ਜਾਵੇ ਤੇ ਉੱਥੇ ਜਾ ਕੇ ਹੰਗਾਮਾ ਕਰੇ। ਉਹਨਾਂ ਕਿਹਾ ਕਿ ਜਦੋਂ police ਬੀਤੀ ਰਾਤ ਘਰ 'ਚ raid ਕਰਨ ਗਈ ਸੀ ਤਾਂ ਇਹ ਹਾਲਾਤ ਬਣਦਿਆਂ ਸਾਰੀ police ਪਾਰਟੀ ਵੱਲੋਂ ਪਤੀ ਪਤਨੀ ਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ ਸੀ। hoshiarpurnews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਭਜਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਿਊ ਫਤਿਹਗੜ੍ਹ।
ਠੀਕ ਹੈ ਮਾਤਾ ਜੀ, ਅੱਜ ਪੁਰਹੀਰਾ ਥਾਣੇ ਆਏ ਸੀਗੇ, ਕੰਪਲੇਂਟ ਦਿੱਤੀ ਗਈ ਹੈ ਤੇ ਕੀ ਗੱਲਬਾਤ ਹੋਈ ਹੋ ਜੀ?
ਹਾਂ ਹਾਂਜੀ। ਅੱਜ ਸਾਡੇ ਘਰ ਚਾਰ ਮੁਲਾਜ਼ਮ ਸੀ, ਇੱਕ ਜੱਸਾ ਨੂੰ ਘਰ ਵਾਲੀ ਸੀ। ਮੁਲਾਜ਼ਮ ਮੂਹਰੇ ਬੜੇ ਆ, ਉਹ ਮਗਰ ਬੜੇ ਆ, ਮੋਟਰਸਾਈਕਲ 'ਤੇ ਆਏ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਮੁਲਾਜ਼ਮ ਨੇ ਭਈ ਸੁਖਵਿੰਦਰ ਕਿੱਥੇ ਹੈ? ਮੈਂ ਉਹਨੂੰ ਬੋਲਿਆ ਵੀ ਨਹੀਂ ਇੱਥੇ ਹੈ ਨਹੀਂ। ਉਹ ਪਿੱਛੇ ਨੂੰ ਹੋ ਗਿਆ। ਤਿੰਨ ਚਾਰ ਸੀ, ਉਹ ਕਰਨ ਲੱਗ ਪਏ ਅੰਦਰ। ਉਹ ਆਈ ਅੰਦਰ ਆ ਗਈ ਸਿੱਧੀ। ਉਹ ਕਹਿੰਦੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ, ਅਸੀਂ ਕਿਹੜੇ ਜੰਦੇ ਲਾਏ ਵੇ, ਲੱਭ ਲੈ। ਹੁਣ ਮੈਂ ਰੋਟੀ ਖਾਂਦੀ ਸੀ, ਉਹਨੇ ਗਲਾਸ ਚੱਕ ਕੇ ਮੇਰਾ ਖਿੜਕੀ 'ਚ ਮਾਰਿਆ ਪਾਣੀ ਵਾਲਾ। ਦੂਏ ਅੰਦਰ ਟੋਲਣ ਚੱਲੀ, ਉਸ ਅੰਦਰ ਦੀ ਵੀ ਖਿੜਕੀ ਭੰਨ ਦਿੱਤੀ। ਇੱਕ ਪਲੇਟ ਚੱਕ ਲਈ, ਗਲਾਸ ਚੱਕ ਲਿਆ। ਭੰਨ ਤੋੜ ਕਰਕੇ ਉਹ ਬਾਹਰ ਆ ਗਏ। ਬਾਹਰ ਆ ਕੇ ਖੜ੍ਹ ਕੇ ਗਾਲਾਂ ਲੱਗ ਪਈ ਕੱਢਣ। ਬਹੁਤ ਗਾਲਾਂ ਉਹਨੇ ਇੰਨੀਆਂ ਗਾਲਾਂ ਕੱਢੀਆਂ ਵੀ ਕੋਈ ਸੁਣ ਨਹੀਂ ਸਕਦਾ ਹੈ।
ਕੀ ਕੌਣ ਕੌਣ ਆਇਆ ਸੀਗਾ? ਇੱਕ ਦੋ ਜਾਣੇ।
ਜੱਸਾ ਰੂ ਦੀ ਜਨਾਨੀ ਉਹਦੇ।
ਇਹ ਇਹ ਕਾਹਨੂੰ ਘਰ ਆਏ ਆ ਜੀ?
ਮੇਰੇ ਮੁੰਡੇ ਦਾ ਕੇਸ ਉਹਨੇ ਪਰਚਾ ਦਿੱਤਾ ਵਾ, ਝੂਠਾ ਪਰਚਾ ਹੈ। ਮੇਰੇ ਮੁੰਡੇ ਨੇ ਕੁਛ ਨਹੀਂ ਲਿਆ ਵਾ ਉਹਦੇ ਚੋਂ। ਏਜੰਟ ਹੋਰ ਹੈ। ਮੇਰਾ ਤਾਂ ਮੁੰਡਾ ਚਾਰ ਕਲਾਸਾਂ ਵੀ ਨਹੀਂ ਪੜ੍ਹਿਆ। ਪੜ੍ਹਿਆ ਹੁੰਦਾ ਫਿਰ ਮੈਂ ਹੀ ਕਹਿੰਦੀ ਚੱਲ ਉਹਨੇ ਪੈਸਾ ਖਾਧਾ ਕਿਸੇ ਦਾ। ਉਹਨੇ ਖਾਧਾ ਕੁਛ ਨਹੀਂ, ਯਾਰੀ ਦੋਸਤੀ ਦੀ ਉਹ ਕਹਿੰਦੇ ਵੀ ਉਹਨੂੰ ਪੇਸ਼ ਕਰੋ। ਹਾਂ
ਅੱਛਾ, police ਘਰ ਛਾਪਾ ਮਾਰਨ ਆਏ ਸੀ ਕਿ ਸੁਖਵਿੰਦਰ ਤੁਹਾਡਾ ਘਰ ਵਾ ਤੇ ਪਿੱਛੇ ਇਹ ਵੀ ਮੀਆਂ ਬੀਬੀ ਵੜ ਗਏ।
ਹਾਂ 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 ਇਹ ਵੀ ਸੀ। ਇਹਨਾਂ ਨੇ ਕਿਹਾ ਵੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ ਲੱਭ ਲਓ। ਇਹਨੇ ਮੇਰੇ ਸ਼ੀਸ਼ੇ ਭੰਨੇ ਅੰਦਰਾਂ ਦੇ, ਗਾਲਾਂ ਕੱਢੀਆਂ ਬਾਹਰ ਤੋਂ, ਬਾਹਰ ਖੜ ਕੇ ਵੀ ਗਾਲਾਂ ਕੱਢੀਆਂ। ਅਸੀਂ ਸ਼ਰਮ ਦੇ ਮਾਰੇ ਅਸੀਂ ਬਹੁਤ ਬਹੁਤ ਨੂੰ ਪੁੱਜੇ ਵੇ ਆ, ਅਸੀਂ ਆਪਣੀ ਬੇਇੱਜ਼ਤੀ ਕਿਉਂ ਕਰਾਈਏ? ਇਹਨਾਂ ਨੇ ਉੱਥੇ ਆ ਕਹਿੰਦੀ ਮੈਂ ਮਰ ਜਾਣਾ, ਇੱਥੇ ਮਰਨਾ ਤੇਰੇ ਘਰ। ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਹਾਲੇ ਇੱਥੇ ਨਹੀਂ ਮਰਨਾ ਹੈ ਤੂੰ। ਮੈਂ ਕਿਹਾ ਅੱਗੇ ਬੋਲੀ ਸੀ ਆ ਕੇ ਮੇਰੇ ਘਰ ਵਾਲਾ ਮਰ ਗਿਆ ਸੀ, ਦੂਜੇ ਦਿਨ ਉਹਨੂੰ ਅਟੈਕ ਹੋ ਗਿਆ ਸੀ। ਕਹਿੰਦੀ ਹੁਣ ਤੈਨੂੰ ਲੈਣਾ। ਮੈਂ ਕਿਹਾ ਕੋਈ ਨਹੀਂ ਲੈ ਰਹੇ, ਮੇਰੀ ਉਮਰ ਭੋਗ ਲਈ ਭੋਗ ਲਈ ਵੀ ਮੈਂ। ਕਹਿੰਦੀ ਤੇਰਾ ਪੁੱਤ ਮਰਵਾਉਣਾ ਮੈਂ। ਮੈਂ ਕਿਹਾ ਜਾ ਮਰਵਾ ਲਈ।
ਕਿੱਥੇ ਦੇ ਰਹਿਣ ਵਾਲੇ ਜੱਸਾ ਤੇ ਉਹਦੀ ਘਰ ਵਾਲੀ?
ਮੈਨੂੰ ਇਹ ਨਹੀਂ ਪਤਾ ਉਹ ਕਿਹੜੇ ਮਹੱਲੇ ਦੇ ਰਹਿਣ ਵਾਲੇ, ਮੈਂ ਕਿਹੜੀ ਜਾਣਦੀ ਔਰਤਾਂ ਨੂੰ।
ਨਾਮ ਕੀ ਹੈ ਉਹਦਾ ਲੇਡੀ ਦਾ, ਪਤਾ ਤੁਹਾਨੂੰ?
ਮੈਨੂੰ ਨਹੀਂ ਪਤਾ ਲੇਡੀ ਦੇ ਨਾਂ ਦਾ।
ਅੱਛਾ ਜੀ, ਤੇ ਹੁਣ ਤੁਸੀਂ ਥਾਣੇ ਮਾਡਲ ਟਾਊਨ ਆਏ ਹੋ ਆ ਤੇ ਮਾਫੀ ਚਾਹੁੰਦਾ, ਥਾਣਾ ਪੁਰਹੀਰਾ ਆਏ ਹੋ ਆ, ਤੇ ਕੀ ਗੱਲ ਸ਼ਿਕਾਇਤ ਦਿੱਤੀ ਤੁਸੀਂ ਇੱਥੇ?
ਹਾਂਜੀ ਹਾਂਜੀ ਹਾਂ। ਇਹਨਾਂ ਫਿਰ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਰਾਤੀ, ਸਾਡੇ ਘਰ ਕੋਈ ਨਹੀਂ ਗਿਆ। ਸ਼ੀਸ਼ਾ ਸਾਡੇ ਕੱਚ ਹਰੇ ਵੀ ਉਸੇ ਤਰ੍ਹਾਂ ਖਿਲਰਿਆ ਪਿਆ।
ਕੀ ਤੋੜ ਭੰਨ ਕੀਤੀ ਆ?
ਤੋੜ ਭੰਨ ਕੀਤੀ ਉਹਨੇ, ਖਿੜਕੀਆਂ ਤੋੜੀਆਂ ਜਨਾਨੀਆਂ ਦੋ ਦੋ ਅੰਦਰਾਂ ਦੀਆਂ ਸ਼ੀਸ਼ਾ ਤੋੜੀਆਂ ਉਹਨੇ।
ਕਿੰਨੀਆਂ? ਠੀਕ ਹੈ।
ਫਿਰ ਉਹਨੇ ਇੰਨੀਆਂ ਧਮਕੀਆਂ ਮੈਨੂੰ ਕਹਿ- ਉਹ ਕਹਿੰਦੀ ਤੇਰਾ ਪੋਤਾ ਮਰਵਾਉਣਾ ਮੈਂ, ਤੇਰੀਆਂ ਉਹਦੀਆਂ ਕੁੜੀਆਂ ਵੀ ਚੁਕਵਾਉਣੀਆਂ, ਮੇਰੇ ਫੁੱਲ ਫੁੱਲ ਭਰਦੇ ਬੱਚੇ ਐ ਜਿਨ੍ਹਾਂ ਨੂੰ ਏਦਾਂ ਦੇ ਲੱਭ ਜਾਈ ਬੋਲ ਕੇ।
ਘਰ 'ਚ ਕੌਣ ਕੌਣ ਮੌਜੂਦ ਸੀ ਉਦੋਂ?
ਘਰ ਮੈਂ ਸੀ, ਵਹੁਟੀ ਰੋਟੀ ਪਕਾਉਂਦੀ ਸੀ, ਬੱਚੇ ਮੇਰੇ ਨਾਲ ਖਾਂਦੇ ਸੀ ਬਸ।
ਛੋਟੇ ਬੱਚੇ ਵੀ ਘਰ 'ਚ ਕਿੰਨੇ?
ਹਾਂਜੀ, ਛੋਟੇ ਦੋ ਗੁੱਡੀਆਂ, ਦੋ ਹੀ ਦੀਆਂ ਸੁਖਵਿੰਦਰ ਦੀਆਂ।
ਠੀਕ ਹੈ ਜੀ। ਤੇ ਹੁਣ ਕੀ police ਕੀ ਕਹਿੰਦੀ ਹੈ, ਉਹਦੀ ਸ਼ਿਕਾਇਤ ਦਿੱਤੀ ਉਹਦਾ?
ਹਾਂਜੀ, police ਨੇ ਰਿਪੋਰਟ ਦੇ ਦਿੱਤੀ ਉਹਨਾਂ ਨੂੰ, ਅਸੀਂ ਦੇ ਦਿੱਤੀ।
ਹੂੰ
ਉਹ ਕਹਿੰਦੇ ਜੋ ਕਾਰਵਾਈ ਕਰਾਂਗੇ। ਜੇ ਉਹਨੇ ਕਾਰਵਾਈ ਇਹਨਾਂ ਨੇ ਨਾ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਇਹਨਾਂ ਦੇ ਜ਼ਿੰਮੇ ਲੱਗਣਾ। ਮੈਂ ਸਭ ਨੂੰ ਕਹਿੰਦੀ ਭੈਣਾਂ ਭਾਈਆਂ police ਦੇ ਜ਼ਿੰਮੇ ਲੱਗਣਾ ਮੈਂ, ਜੇ ਇਹਨਾਂ ਨੇ ਸਾਡੀ ਨਾ ਕਾ ਨਾ ਪਰਚਾ ਕੀਤਾ ਉਹਦੇ ਉੱਪਰ।
ਕੀ ਮੰਗ ਕਰਦੇ ਹੋ police ਤੋਂ ਫਿਰ?
ਮੈਂ ਪਰਚਾ ਕਰਾਉਣਾ, ਸਾਡੀ ਤਾਂ ਸੱਚਾਈ ਹੈ ਨਾ, ਮੇਰੇ ਪੁੱਤ ਪਰ ਝੂਠਾ ਪਰਚਾ।
cctv ਵੀ ਆਈ ਹੈ ਇਹ ਘਰ 'ਚ, ਬੜੇ ਗਾਲਾਂ ਕੱਢਦੇ ਆ।
ਹਾਂ ਹਾਂਜੀ ਹਾਂਜੀ ਆਈ ਵੀ ਸਭ ਕੁਝ ਆਇਆ ਵਾ।
ਠੀਕ ਹੈ।
ਫਿਰ ਇਹ ਆਂਦੀ ਨਾ ਜਨਾਨੀ, police ਵਾਲਿਆਂ ਨੇ ਕਿਹਾ ਵੀ ਚਲੋ, ਸਾਨੂੰ ਕਾਹਨੂੰ ਲਿਆਈ ਜਾਂਦੇ ਤਾਂ ਬੋਲਣ ਕਿਹਾ ਉਹਨਾਂ ਨੇ ਲਫ਼ਜ਼।
ਅੱਛਾ, police ਵਾਲਿਆਂ ਨੇ ਫਿਰ ਭਜਾਇਆ ਮੌਕੇ ਤੋਂ?
ਹਾਂ, ਕਿਹਾ ਵੀ ਚਲੋ, ਉਹਨਾਂ ਸਾਂ ਦੀ ਮੋਟਰਸਾਈਕਲ ਤੇ ਖੜ ਗਈ। ਉਹ ਮੁੰਡਾ ਕਹਿੰਦਾ ਬੈਠ, ਉਹ ਕਹਿੰਦੀ ਮੈਂ ਨਹੀਂ ਬਹਿਣਾ, ਮੈਂ ਇੱਥੇ ਮਰਨਾ ਹੈ। ਉਹਨੇ ਸਾਡੇ ਘਰ ਮਰਨਾ ਹੈ, ਉਹਦੇ ਆਪਣਾ ਘਰ ਹੈ ਨਹੀਂ।
ਤੇ ਪਰਚਾ ਕਦੋਂ ਕਰਾਇਆ ਸੀ ਤੁਹਾਡੇ ਪੁੱਤ ਤੇ?
ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਇਹਨਾਂ ਨੂੰ ਪਰਚਾ ਕੀਤੇ ਨੂੰ।
ਤੁਹਾਡੀ ਉਮਰ ਕਿੰਨੀ ਹੈ ਜੀ?
ਉਹ ਤਾਂ ਮੇਰੀ ਉਮਰ ਪੈਂਹਠ ਸਾਲ ਹੈ।
ਠੀਕ।
ਅਸੀਂ ਕਿਹੜੇ ਪੜ੍ਹੇ ਲਿਖੇ ਵੇ, ਅਸੀਂ ਤਾਂ ਅਨਪੜ੍ਹ ਗੋਹਾ ਹੂੰਝਣ ਵਾਲੇ ਬੰਦੇ ਆ। ਸਾਨੂੰ ਤਾਂ ਦੂਏ ਘਰ ਦਾ ਨਹੀਂ ਪਤਾ ਹੈ। ਅਸੀਂ ਉਹਨੂੰ ਥਾਣਾ ਦਿਖਾ ਦਿੱਤਾ ਉਸ ਜਨਾਨੀ ਨੇ ਮੈਨੂੰ।
ਤੇ ਮੁੰਡਾ ਘਰੋਂ ਫਰਾਰ ਹੈ ਜੀ ਫਿਰ?
ਮੁੰਡਾ ਮੇਰਾ ਫਰਾਰ ਹੈ।
ਠੀਕ।
ਹਾਂ, ਸਾਡੇ ਕੋਲ ਨਾ ਮੁਕੱਦਮਾ ਹੈ ਦੋ ਸੌ ਛੱਤੀ ਬਟਾ ਚੌਵੀ ਦਰਜ ਚਾਰ ਸੌ ਛੇ ਚਾਰ ਸੌ ਵੀਹ ਦਾ, ਤੇ ਉਹਦੇ ਵਿੱਚ ਮੁਲਾਜ਼ਮ ਨੋਟਿਸ ਦੇਣੇ ਹੁੰਦੇ ਆ। ਨੋਟਿਸ ਦੇਣ ਗਏ ਸੀ, ਪਤਾ ਲੱਗਾ ਪਹਿਲਾਂ ਮਿਲਦੇ ਨਹੀਂ ਰਹੇ ਘਰ ਜਿਹੜੇ ਹੈਗੇ ਨੇ ਦੋਸ਼ੀ, ਤੇ ਰਾਤ ਦੇਣ ਗਏ ਸੀ ਨੋਟਿਸ, ਤੇ ਉਹ ਮਗਰ ਕਿਤੇ ਜਿਹੜੇ ਹੈਗੇ ਨੇ ਮੁਦਈ ਉਹ ਮਗਰ ਚਲ ਗਏ।
ਤੇ ਉਹ ਚੀਜ਼ ਦਰਖਾਸਤ ਦਿੱਤੀ, ਵੈਰੀਫਾਈ ਕਰ ਰਹੇ ਆ। ਉਹਨਾਂ ਨੂੰ ਸਮਝਾਇਆ ਵੀ ਮੁਲਾਜ਼ਮਾਂ ਨੂੰ ਵੀ ਤੁਹਾਡਾ ਨਹੀਂ ਬਣਦਾ, ਤੁਸੀਂ ਮਗਰ ਨਾ ਆਓ, ਤੇ ਤੁਸੀਂ ਪਰਚਾ ਦਰਜ ਕਰਾਤਾ ਤੇ police ਦਾ ਕੰਮ ਹੈ। ਤੇ ਕੋਈ ਨਹੀਂ, ਮੈਂ ਤੇ ਮੇਰੇ ਧਿਆਨ 'ਚ ਲਿਆਂਦਾ ਮੁਲਾਜ਼ਮਾਂ ਨੇ ਤੇ ਦੇਖਦੇ ਪਏ ਆ, ਉਹਨਾਂ ਨੂੰ ਬੁਲਾਉਂਦੇ, ਪੁੱਛਦੇ ਆ ਵੀ ਕੀ ਗੱਲ ਹੈ ਵੀ ਤੁਹਾ- ਤੁਹਾਡਾ ਨਹੀਂ ਇਹ ਬਣਦਾ, ਜੋ police ਦੀ ਕਾਰਵਾਈ ਹੈ police ਨੇ ਕਰਨੀ ਹੈ, ਤੁਸੀਂ ਕਾਨੂੰਨ ਆਪ ਹੱਥ 'ਚ ਨਹੀਂ ਲੈ ਸਕਦੇ। ਤੇ ਪੁੱਛਦੇ ਹਾਂ ਕੋਈ ਜੋ ਵੀ।
ਸਰ, ਕਿਸੇ ਦੇ ਘਰ ਜਾ ਕੇ ਸਰ ਇਦਾਂ ਗਾਲਾਂ ਕੱਢ ਦੇਣੀਆਂ, police ਦੇ ਮਿਸਯੂਜ਼ ਕਰਨਾ ਤਾਂ ਤੋੜ ਭੰਨ ਦੇ ਵੀ ਦੱਸਿਆ ਜਾ ਰਿਹਾ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਉਹਨਾਂ ਕੀਤਾ ਹੈ ਤੇ ਵਾਈ ਕੋਈ ਚੀਜ਼ ਸਾਹਮਣੇ ਆਂਦੀ ਹੈ ਤਾਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਉਹਨਾਂ ਦੇ ਵਰਕਰ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈਗੀ। ਤੇ ਜੋ ਵੀ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਜਿਸ ਮੁਤਾਬਕ ਹੋਏਗੀ, ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਇਹ
ਪਰਿਵਾਰ ਦਾ ਆਰੋਪ ਹੈ ਕਿ ਤੋੜ ਭੰਨ ਵੀ ਕੀਤੀ ਗਈ, ਮੌਕਾ ਵੀ ਦੇਖਿਆ ਗਿਆ ਜੀ।
ਨਹੀਂ, ਤੋੜ ਭੱਜ ਵਾਲੀ ਤਾਂ ਨਹੀਂ ਕੋਈ ਗੱਲ ਸਾਹਮਣੇ ਆਈ ਫਿਲਹਾਲ। ਤੇ ਮੁਲਾਜ਼ਮ ਜਿਹੜੇ ਗਏ ਸੀ, ਉਹਨਾਂ ਮੈਨੂੰ ਇਹ ਦੱਸਿਆ ਵੀ ਸਾਰੇ ਮਗਰ ਆ ਗਏ ਸੀ, ਇਹਨਾਂ ਸਮਝਾ ਕੇ ਹੀ ਭੇਜ ਦਿੱਤਾ।
ਹਸਬੈਂਡ ਵਾਈਫ ਨੇ ਸਰ ਇਹ ਜਿਹੜੇ ਅੰਦਰ ਐਂਟਰ ਹੋਏ, ਹਸਬੈਂਡ ਵਾਈਫ ਨੇ ਇਹ?
ਤੇ ਹਾਂਜੀ, ਮੇਰੇ ਹੁਣੇ ਹੀ ਧਿਆਨ ਚ ਆਇਆ ਮਾਮਲਾ, ਮੈਂ ਦੇਖ ਲੈਂਦੇ ਕੀ ਹੈ, ਜੋ ਵੀ ਹੋਏਗਾ ਉਹ ਕਰਕੇ।
ਕੀ ਸਰ, ਅਹ ਜੋ ਮਦਈ ਨੇ ਉਹਦਾ police ਦੇ ਨਾਲ ਜਾ ਸਕਦੇ ਨੇ ਇਹ- ਇਹ ਦੋਸ਼ੀ ਨੂੰ ਜਾਂ ਕਿਸੇ ਨੂੰ ਵੀ ਗ੍ਰਿਫਤਾਰ ਕਰਨ ਦੇ ਟਾਈਮ ਦੇ ਨਾਲ?
ਨਹੀਂ, ਕਿਸੇ ਦੇ ਘਰ ਨਹੀਂ ਜਾ ਸਕਦੇ। ਕਿਸੇ ਦੇ ਘਰ ਆਪਾਂ ਨੂੰ ਲੜਾਈ ਝਗੜਾ ਹੁੰਦਾ ਤਾਂ ਦੱਸ ਸਕਦੇ ਆ ਮਦਈ ਵੀ ਜੇ ਉਹਨਾਂ ਨੂੰ ਇਹ ਸ਼ੱਕ police ਘਰ 'ਚ ਨਹੀਂ ਫੜਦੇ, ਕਈ ਵਾਰੀ ਅਗਲੇ ਚੱਲ ਜਾਂਦੇ ਨਾਲ, ਪਰ ਜਿੱਥੋਂ ਤੱਕ ਇਹ ਅਵਾਇਡ ਕਰੀਦਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿਉਂਕਿ
ਪਤਾ ਲੱਗਾ aam adami party ਦੇ ਆਗੂ ਦਾ ਬ੍ਰਦਰ ਆ police ਦਾ, ਇਦਾਂ ਵੀ ਕੋਈ ਹੈਗਾ ਕੋਈ?
ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ, ਇੱਦਾਂ ਦੀ ਕੋਈ ਗੱਲ ਨਹੀਂ। ਕੋਈ ਵੀ ਹੋਏ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਜੀ, ਕੋਈ ਵੀ ਕਾਨੂੰਨ ਸਾਰਿਆਂ ਲਈ ਬਰਾਬਰ।
ਕਾਰਵਾਈ ਕੀ ਕਰ ਰਹੇ ਹੋ ਇਸ ਤੇ?
ਹੁਣ ਧਿਆਨ ਚ ਆਇਆ ਮਸਲਾ, ਵੈਰੀਫਾਈ ਕਰਦੇ ਹਾਂ ਕੀ ਗਏ ਆ ਤੇ ਜੋ ਬਣਦੀ ਹੋਈ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕਰਾਂਗੇ ਜੋ ਵੀ ਹੋਊ।
Inspiring innovation, G N A University. Inspiring.